ਮੈਂ ਉਹਨਾਂ ਸਾਰੀਆਂ ਹੀ ਜਥੇਬੰਦੀਆਂ, ਉਹਨਾਂ ਸਾਰੇ ਬੰਦਿਆਂ, ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਵੇਲੇ ਇੱਕ ਦੂਜੇ ਦੀ ਮਦਦ ਕਰ ਰਹੇ ਆ, ਕਿਉਂਕਿ ਉਹਨਾਂ ਤੇ ਗੁਰੂ ਦਾ ਆਸਰਾ ਹੈ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹੜ੍ਹਾਂ ਸਬੰਧੀ 13 ਸਤੰਬਰ ਨੂੰ ਵਿਸ਼ੇਸ਼ ਇਕੱਤਰਤਾ ਸੱਦੀ ਹੈ। ਹੜ੍ਹਾਂ ਦੌਰਾਨ ਰਾਹਤ ਕਾਰਜ ਤੇ ਸੇਵਾਵਾਂ ਨਿਭਾ ਰਹੀਆਂ ਸਿੱਖ ਜਥੇਬੰਦੀਆਂ, ਸੰਸਥਾਵਾਂ, ਸ਼ਖਸੀਅਤਾਂ, ਪੰਜਾਬੀ ਅਦਾਕਾਰਾਂ, ਕਲਾਕਾਰਾਂ ਤੇ ਗਾਇਕਾਂ ਦੀ 13 ਸਤੰਬਰ ਨੂੰ ਵਿਸ਼ੇਸ਼ ਇਕੱਤਰਤਾ ਸੱਦੀ ਗਈ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਨੁਸਾਰ ਸੇਵਾਵਾਂ ਕਰ ਰਹੀਆਂ ਸੰਸਥਾਵਾਂ ਨੂੰ ਸੰਗਠਿਤ ਹੋ ਕੇ ਸਾਰਥਕ ਢੰਗ ਨਾਲ ਰਾਹਤ ਸਮੱਗਰੀ ਦੀ ਵੰਡ ਕਰਨ ਅਤੇ ਲੰਮੇ ਸਮੇਂ ਤੱਕ ਸੇਵਾਵਾਂ ਜਾਰੀ ਰੱਖਣ ਦੇ ਹਿਸਾਬ ਨਾਲ ਕਾਰਜ ਕਰਨ ਦੀ ਲੋੜ ਹੈ।
ਜਦੋਂ ਕੋਈ ਵੀ ਨਹੀਂ ਪਹੁੰਚਿਆ, ਉਦੋਂ ਪੰਜਾਬੀ ਆਪ ਪਹੁੰਚੇ ਤੇ ਇੱਕ ਦੂਜੇ ਦੀ ਮਦਦ ਕਰ ਰਹੇ ਆ। ਬਾਕੀ ਜਿਵੇਂ ਹੁਣ ਆਪਾਂ ਇੱਥੇ ਖੜੇ ਆ, ਆਪਾਂ ਅਗਲੇ ਪਿੰਡ ਜਾਣਾ ਗੱਟੀ ਵਾਲੇ, ਟੈਂਡੀ ਵਾਲੇ, ਗੱਟੀ ਵਾਲੇ ਖੜੇ ਆ।
ਟੈਂਡੀ ਵਾਲੇ,
ਇਹ ਬੇੜੀ ਇਹਨਾਂ ਨੇ ਆਪ ਪ੍ਰਬੰਧ ਕੀਤਾ, ਦਵਿੰਦਰ ਸਿੰਘ ਹੁਣਾਂ ਨੇ ਜਾਂ ਇੱਥੋਂ ਦੇ ਮੁੰਡਿਆਂ ਨੇ।
ਵਾਰਸ ਪੰਜਾਬ ਜਥੇਬੰਦੀ ਨੇ।
ਸਰਕਾਰ ਅਜੇ ਤੱਕ ਬੇੜੀਆਂ ਨਹੀਂ ਅਵੇਲੇਬਲ ਕਰਾ ਸਕੀ ਤੇ ਫਿਰ ਕੀ ਲੋਕਾਂ ਤੱਕ ਕਿਵੇਂ ਪਹੁੰਚੋਗੇ ਤੁਸੀਂ? ਤਾਂ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਸਮਝਣੀ ਚਾਹੀਦੀ ਆ। ਇਹ ਔਖਾ ਸਮਾਂ ਜ਼ਰੂਰ ਹੈਗਾ, ਲੰਘ ਜਾਣਾ ਵਾ, ਪਰ ਇਸ ਮੌਕੇ ਦੇ ਉੱਤੇ ਇਹ ਜਿਹੜੇ ਆਪਣੇ ਲੋਕ ਵਾ, ਇਹਨਾਂ ਨੂੰ ਡੁੱਬਣ ਲਈ ਨਹੀਂ ਛੱਡਣਾ ਚਾਹੀਦਾ। ਜਿਵੇਂ ਉਹ ਟਾਂਡੀ ਵਾਲਾ ਪਿੰਡ ਦੱਸਿਆ ਜਾ ਰਿਹਾ ਵੀ ਉਹ ਬਿਲਕੁਲ ਡੁੱਬਣ ਦੇ ਕਿਨਾਰੇ ਤੇ ਆ, ਹਾਲਾਤ ਬੁਰੇ ਆ। ਮੈਨੂੰ ਉਸ ਪਿੰਡ ਤੋਂ ਵੀ ਫੋਨ ਆਏ ਤੇ ਸਰਦਾਰ ਦਵਿੰਦਰ ਸਿੰਘ ਹੁਣਾਂ ਨੇ ਦੱਸਿਆ, ਤਾਂ ਮੈਂ ਉਸੇ ਵੇਲੇ ਇਹਨਾਂ ਨੇ ਕਿਹਾ ਸੀ ਵੀ ਉੱਥੇ ਜਾਲ ਦੀ ਲੋੜ ਆ। ਅਸੀਂ ਕੁਛ ਤੇ ਆ ਗੱਡੀ ਦੇ ਵਿੱਚ ਲਿਆਂਦਾ ਵਾ, ਟੈਂਪੂ ਡਰਾਈਵਰ ਦੇ ਉੱਤੇ, ਬਾਕੀ ਉੱਥੇ ਜਾ ਕੇ ਦੇਖਾਂਗੇ। ਇਹ ਯੂਥ ਅਕਾਲੀ ਦਲ ਵਾਲਿਆਂ ਨੂੰ ਆਖਿਆ, ਇਹਨਾਂ ਕਾਫੀ ਸਮਾਨ ਲਿਆਂਦਾ। ਉਦਣ ਦਾ ਇਹਨਾਂ ਨੇ ਵਾਰਸੇ ਪੰਜਾਬ ਜਿਹੜੇ ਬਾਈ ਦੀਪ ਸਿੱਧੂ ਵਾਲੇ ਆ, ਇਹਨਾਂ ਨੇ ਇੱਥੇ ਕੈਂਪ ਲਾਇਆ। ਹੋਰ ਵੀ ਮੈਂ ਦੇਖ ਰਿਹਾ ਵੀ ਆਮ ਲੋਕਾਂ ਨੇ ਬਹੁਤ ਲਾਏ ਆ। ਇਹ ਇਸ ਵੇਲੇ ਲੋੜ ਹੈਗੀ ਆ ਪੰਜਾਬ ਨਾਲ ਖੜਨ ਦੀ, ਪਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਬਾਕੀ ਇਹ ਪਾਣੀ ਜਿਹੜੇ ਆ ਉੱਪਰੋਂ ਆ ਰਿਹਾ, ਆਪਾਂ ਸਾਰੇ ਜਾਣਦੇ ਆ, ਇਹਦੀ ਜਾਂਚ ਤੇ ਹੋਣੀ ਚਾਹੀਦੀ ਆ ਨਾ ਵੀ ਹਰ ਵਾਰੀ ਪੰਜਾਬ ਆਪਾਂ ਡੁੱਬਣ ਲਈ ਨਹੀਂ ਛੱਡ ਸਕਦੇ। ਲੋਕ ਵਿਚਾਰੇ ਦੁਖੀ ਆ ਚਾਹੀਦੇ, ਪਰ ਇਹ ਮੌਕਾ ਇਸ ਵੇਲੇ ਚਲੋ ਇਹ ਆ ਇੱਕ ਦੂਜੇ ਦੇ ਨਾਲ ਖੜੀਏ ਆਪਾਂ, ਇੱਕ ਦੂਜੇ ਦੀ ਮਦਦ ਕਰੀਏ। ਮੈਂ ਉਹਨਾਂ ਸਾਰੀਆਂ ਹੀ ਜਥੇਬੰਦੀਆਂ, ਉਹਨਾਂ ਸਾਰੇ ਬੰਦਿਆਂ, ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਵੇਲੇ ਇੱਕ ਦੂਜੇ ਦੀ ਮਦਦ ਕਰ ਰਹੇ ਆ, ਕਿਉਂਕਿ ਉਹਨਾਂ ਤੇ ਗੁਰੂ ਦਾ ਆਸਰਾ ਹੈ।
ਦੱਸ ਦਈਏ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਅਜੇ ਵੀ ਪੂਰੀ ਤਰ੍ਹਾਂ ਕਾਬੂ ਵਿੱਚ ਨਹੀਂ ਹੈ। ਸੂਬੇ ਦੇ 23 ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਹਨ। ਭਾਵੇਂ ਡੈਮਾਂ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਚਲਾ ਗਿਆ ਹੈ, ਪਰ 2000 ਤੋਂ ਵੱਧ ਪਿੰਡ ਡੁੱਬ ਗਏ ਹਨ। ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਭਲਾਈ ਸੰਸਥਾਵਾਂ ਲਗਾਤਾਰ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਜੁਟੀਆਂ ਹੋਈਆਂ ਹਨ। ਫਸਲਾਂ ਦੇ ਨੁਕਸਾਨ ਦਾ ਸਹੀ ਮੁਲਾਂਕਣ ਕਰਨ ਲਈ ਵਿਸ਼ੇਸ਼ ਗਿਰਦਾਵਰੀ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਕੱਲ੍ਹ ਪੀਐਮ ਮੋਦੀ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਹਵਾਈ ਸਰਵੇਖਣ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਸੂਬੇ ਨੂੰ 1600 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਸੀ।